ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਦਾਲ ਮੱਖਣੀ ਬਣਾਉਣ ਲੱਗੇ ਹਾਂ। ਮਾਂਹ ਦੀ ਦਾਲ ਤੇ ਮੋਠ ਦੀ ਦਾਲ ਅੱਧੀ ਅੱਧੀ, ਜਿੱਦਾਂ ਅੱਧੀ ਕੌਲੀ ਮਾਂਹ ਦੀ ਲੈ ਲਈ ਸੀ, ਅੱਧੀ ਕੌਲੀ ਮੋਠ ਦੀ ਲੈ ਲਈ ਸੀ ਤੇ ਥੋੜ੍ਹੇ ਜਿਹੇ ਰਾਜਮਾਂਹ ਅਸੀਂ ਵਿੱਚ ਪਾ ਦਿੱਤੇ ਸੀਗੇ। ਭਿਓ ਕੇ ਰੱਖੀ ਹੋਈ ਆ, 1-2 ਘੰਟੇ ਹੋ ਗਏ ਆ ਭਿਓਏ ਨੂੰ। ਤੇ ਹੁਣ ਅਸੀਂ ਇਹਨੂੰ ਤਿੰਨ ਚਾਰ ਸੀਟੀਆਂ ਲਵਾ ਲੈਂਦੇ ਹਾਂ। ਜਿੱਦਾਂ ਇੱਕ ਕੌਲੀ ਅਸੀਂ ਪਾਣੀ ਦੀ ਲਈ ਆ, ਦਾਲ ਦੀ ਲਈ ਆ, ਤੇ ਚਾਰ ਕੌਲੀ ਪਾਣੀ ਦੀ ਪਾ ਦਾਂਗੇ। ਉਸ ਅਕੋਰਡਿੰਗ ਤੁਸੀਂ ਜਿੱਦਾਂ ਦੋ ਕੌਲੀਆਂ ਲਈਆਂ ਤਾਂ ਅੱਠ ਕੌਲੀ ਪਾਣੀ ਦੀਆਂ ਪਾ ਲਈਓ। ਤੇ ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਿੰਦੇ ਹਾਂ, ਹਲਦੀ ਪਾ ਦਾਂਗੇ। 1 ਚਮਚ ਹਲਦੀ ਦਾ ਪਾਇਆ ਆ। ਥੋੜ੍ਹਾ ਜਿਹਾ ਲਾਲ ਮਿਰਚ ਦਾ ਪਾਊਡਰ ਪਾ ਦਾਂਗੇ। ਅੱਧਾ ਚਮਚ ਮੈਂ ਪਾਇਆ ਆ ਲਾਲ ਮਿਰਚਾਂ। ਤੇ ਇਹਨੂੰ ਚਾਰ ਪੰਜ ਸੀਟੀਆਂ ਲਵਾ ਲੈਂਦੇ ਆ। ਦਾਲ ਸਾਡੀ ਇੱਕਦਮ ਘੁਲ ਗਈ ਆ। ਆਹ ਦੇਖੋ ਰਾਜਮਾਂਹ ਵੀ। ਤੇ ਹੁਣ ਤੜਕਾ ਲਗਾ ਲੈਂਦੇ ਆ। ਤੜਕੇ ਦੀ ਸਮੱਗਰੀ ਦੇਖ ਲਓ। ਦਾਲ ਮੱਖਣੀ 'ਚ ਟਮਾਟਰ ਜ਼ਿਆਦਾ ਪੈਂਦੇ ਆ, ਇਸ ਕਰਕੇ ਮੈਂ ਤਿੰਨ ਟਮਾਟਰ ਕੱਟੇ ਹੋਏ ਆ, ਦੋ ਪਿਆਜ਼ ਆ, ਹਰੀ ਮਿਰਚ ਮੈਂ ਇੱਕ ਹੀ ਪਾਈ ਆ ਕਿਉਂਕਿ ਲਾਲ ਮਿਰਚ ਮੈਂ ਪਾ ਚੁੱਕੀ ਸੀ ਥੋੜ੍ਹੀ ਜਿਹੀ। ਜੀਰਾ, ਧਨੀਆ ਪਾਊਡਰ, ਕਸਤੂਰੀ ਮੇਥੀ, ਨਮਕ ਜੇ ਲੋੜ ਪਈ ਤਾਂ ਹੋਰ ਪਾ ਲਾਂਗੇ, ਤੇ ਆਹ ਤੇ ਕੜ੍ਹੀ ਪੱਤਾ, ਥੋੜ੍ਹਾ ਜਿਹਾ ਦੁੱਧ ਪਏਗਾ ਤੇ ਮਲਾਈ ਵੀ ਇਹਦੇ ਵਿੱਚ ਐਡ ਕਰਾਂਗੇ। ਸਭ ਤੋਂ ਪਹਿਲਾਂ ਤੇਲ ਗਰਮ ਕਰ ਲੈਂਦੇ ਹਾਂ, ਇਹਦੇ 'ਚ ਕੜ੍ਹੀ ਪੱਤਾ ਪਾ ਲੈਂਦੇ ਹਾਂ ਤੇ ਜੀਰਾ ਪਾ ਲੈਂਦੇ ਹਾਂ ਥੋੜ੍ਹਾ ਜਿਹਾ। 1 ਚਮਚ ਜੀਰੇ ਦਾ ਪਾਇਆ ਮੈਂ। ਹੁਣ ਪਿਆਜ਼ ਪਾ ਦਿੰਦੇ ਹਾਂ। ਹਰੀ ਮਿਰਚ ਵੀ ਨਾਲ ਹੀ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਆਹ ਦੇਖੋ, ਲਾਈਟ ਪਿੰਕ ਜਿਹਾ ਹੋ ਗਿਆ ਹੈ। ਹੁਣ ਅਸੀਂ ਟਮਾਟਰ ਪਾ ਦਿੰਦੇ ਹਾਂ। ਆਹ ਦੇਖੋ, ਦਾਲ ਸਾਡੀ ਗਲ ਗਈ ਆ। ਇਹਦੇ ਵਿੱਚ ਹਜੇ ਰਿੱਝੀ ਜਾਣ ਡਈ ਆ ਕਿਉਂਕਿ ਮੈਂ ਕੁੱਕਰ ਖੁੱਲ੍ਹਾ ਛੱਡ ਕੇ ਇਹਨੂੰ ਰਿਝਾ ਰਹੀ ਹਾਂ ਜਦ ਤੱਕ ਤੜਕਾ ਨਹੀਂ ਸਾਡਾ ਹੋਏਗਾ। ਤੇ ਹੁਣ ਇਸ ਵਿੱਚ ਅਸੀਂ ਥੋੜ੍ਹਾ ਜਿਹਾ ਦੁੱਧ ਪਾ ਦਾਂਗੇ, ਅੱਧਾ ਕੱਪ ਤੁਸੀਂ ਪਾ ਦਿਓ ਤੇ ਇਹਨੂੰ ਹੋਰ ਰਿਝਾਵਾਂਗੇ। ਆਹ ਦੇਖੋ, ਦੁੱਧ ਪਾਉਣ ਨਾਲ ਕਲਰ ਕਿਵੇਂ ਚੇਂਜ ਹੋ ਗਿਆ, ਪਰ ਹੁਣ ਇਹਨੂੰ ਚੰਗੀ ਤਰ੍ਹਾਂ ਰਿਝਾਵਾਂਗੇ। ਹੁਣ ਅਸੀਂ ਜਦ ਤੱਕ ਟਮਾਟਰ ਚੰਗੀ ਤਰ੍ਹਾਂ ਰਿੱਝਦਾ, ਵਿੱਚ ਮਸਾਲੇ ਪਾ ਲੈਂਦੇ ਹਾਂ। ਧਨੀਆ ਪਾਊਡਰ ਮੈਂ 1.5 ਚਮਚ ਧਨੀਆ ਪਾਊਡਰ ਦਾ ਪਾ ਦਿੱਤਾ ਹੈ। ਕਸਤੂਰੀ ਮੇਥੀ ਥੋੜ੍ਹੀ ਜਿਹੀ ਪਾ ਲੈਂਦੇ ਹਾਂ।
ਥੋੜ੍ਹੀ ਜਿਹੀ ਲਾਲ ਮਿਰਚ, ਆਹ ਅੱਧੇ ਚਮਚ ਤੋਂ ਵੀ ਦਿਲੋਂ ਘੱਟ ਆ। ਆਹ ਦੇਖੋ, ਤੜਕੇ ਨੇ ਤੇਲ ਛੱਡ ਦਿੱਤਾ ਹੈ। ਆਲਮੋਸਟ ਸਾਡਾ ਤੜਕਾ ਇੱਕਦਮ ਰੈਡੀ ਆ। ਤੜਕਾ ਸਾਡਾ ਇੱਕਦਮ ਤਿਆਰ ਆ। ਦੇਖੋ, ਤੜਕੇ ਨੇ ਕਿੰਨਾ ਸੋਹਣਾ ਤੇਲ ਛੱਡਿਆ ਹੋਇਆ। ਹੁਣ ਅਸੀਂ ਤੜਕੇ ਨੂੰ ਦਾਲ ਵਿੱਚ ਐਡ ਕਰ ਦਾਂਗੇ। ਦੇਖੋ ਜੀ, ਸਾਡੀ ਦਾਲ ਮੱਖਣੀ ਬਣ ਗਈ ਆ। ਹੁਣ ਲਾਸਟ ਵਿੱਚ ਅਸੀਂ ਮਲਾਈ ਪਾ ਦਿੰਦੇ ਹਾਂ। ਮੈਂ ਇੱਕ ਚਮਚ ਵੱਡਾ ਮਲਾਈ ਦਾ ਐਡ ਕਰ ਦਿੱਤਾ। ਮਲਾਈ ਪਾਉਣ ਨਾਲ ਇਹਦੇ ਵਿੱਚ ਇੱਕਦਮ ਕਰੀਮੀ ਮਤਲਬ ਟੈਕਸਚਰ ਆ ਜਾਏਗਾ। ਆਹ ਦੇਖੋ, ਦਾਲ ਸਾਡੀ ਇੱਕਦਮ ਬਣ ਕੇ ਤਿਆਰ ਹੈ। ਲਾਸਟ ਵਿੱਚ ਅਸੀਂ ਮਲਾਈ ਨਾਲ ਗਾਰਨਿਸ਼ ਕਰ ਦਿੰਦੇ ਹਾਂ। ਦੇਖੋ ਜੀ, ਦਾਲ ਮੱਖਣੀ ਬਣ ਕੇ ਇੱਕਦਮ ਤਿਆਰ ਹੈ। ਬਹੁਤ ਵਧੀਆ ਲੱਗਦੀ ਆ। ਇੱਕਦਮ ਕਰੀਮੀ ਟੈਕਸਚਰ ਆਉਂਦਾ ਹੈ ਦਾਲ ਮੱਖਣੀ ਦੇ ਵਿੱਚ, ਕਿਉਂਕਿ ਅਸੀਂ ਦੁੱਧ ਪਾ ਦਿੰਦੇ ਹਾਂ ਉਹਦੇ ਕਰਕੇ। ਤੁਸੀਂ ਵੀ ਘਰ ਜ਼ਰੂਰ ਬਣਾਇਓ ਦਾਲ ਮੱਖਣੀ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਅਤੇ ਸ਼ੇਅਰ ਕਰ ਦਿਆ ਕਰੋ। Thank you ਜੀ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।